ਬੀਤੇ ਦਿਨੀ ਆਏ ਬੇਹਿਸਾਬੇ ਪਾਣੀ ਕਾਰਨ ਹੜ੍ਹਾਂ ਦੇ ਬਣੇ ਹਾਲਾਤਾਂ ਦੇ ਚਲਦਿਆਂ ਪਾਣੀ ਦੀ ਮਾਰ ਹੇਠ ਆਏ ਬਿਆਸ ਦਰਿਆ ਕੰਢਲੇ ਮੁਕੇਰੀਆਂ ਦੇ ਪਿੰਡ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਹਨ। ਪਰੇਸ਼ਾਨੀ ਦੇ ਆਲਮ ਵਿੱਚ ਉਹਨਾਂ ਵੱਲ ਮਦਦ ਦੇ ਹੱਥ ਵਧਾਉਂਦੇ ਹੋਏ ਭਾਰਤੀ ਜਨਤਾ ਪਾਰਟੀ ਹੁਸ਼ਿਆਰਪੁਰ ਦਿਹਾਤੀ ਜ਼ਿਲ੍ਹਾ ਵੱਲੋਂ ਜ਼ਿਲ੍ਹਾ ਪ੍ਰਧਾਨ ਅਜੇ ਕੌਸ਼ਲ ਸੇਠੂ ਅਤੇ ਹਲਕਾ ਵਿਧਾਇਕ ਜੰਗੀ ਲਾਲ ਮਹਾਜਨ ਹੋਰਾਂ ਦੀ ਅਗਵਾਈ ਵਿੱਚ ਲੱਖਾਂ ਰੁਪਏ ਦੀ ਰਾਹਤ ਸਮੱਗਰੀ ਦੀਆਂ ਤਿੰਨ ਟਰਾਲੀਆਂ ਪਿੰਡ ਡੁੱਗਰੀ ਰਾਜਪੂਤਾਂ ਤੋਂ ਹੜ੍ਹ ਪ੍ਰਭਾਵਿਤ ਪਿੰਡਾਂ ਨੂੰ ਰਵਾਨਾ ਹੋਈਆਂ। ਰਾਹਤ ਸਮੱਗਰੀ ਪੈਕਟਾਂ ਵਿੱਚ ਖਾਣ ਪੀਣ ਦੀਆਂ ਵਸਤਾਂ, ਮੱਛਰਦਾਨੀਆਂ, ਮੱਛਰ ਤੋਂ ਬਚਾਅ ਲਈ ਦਵਾਈਆਂ ਅਤੇ ਹੋਰ ਜ਼ਰੂਰਤ ਦੀਆਂ ਚੀਜ਼ਾਂ ਸ਼ਾਮਲ ਸਨ। ਗੱਲਬਾਤ ਰਾਹੀਂ ਭਾਜਪਾ ਦਿਹਾਤੀ ਜ਼ਿਲ੍ਹਾ ਪ੍ਰਧਾਨ ਅਜੇ ਕੌਸ਼ਲ ਸੇਠੂ ਅਤੇ ਹਲਕਾ ਵਿਧਾਇਕ ਜੰਗੀ ਲਾਲ ਮਹਾਜਨ ਹੋਰਾਂ ਦੱਸਿਆ ਕਿ ਮੁਸ਼ਕਲ ਦੀ ਘੜੀ ਵਿੱਚ ਭਾਜਪਾ ਹਮੇਸ਼ਾ ਦੀ ਤਰ੍ਹਾਂ ਲੋਕਾਂ ਦੇ ਨਾਲ ਖੜੀ ਹੈ ਅਤੇ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਲੋਕਾਂ ਅਤੇ ਸਰਪੰਚਾਂ ਦੇ ਸੰਪਰਕ ਵਿੱਚ ਹੈ। ਉਹਨਾਂ ਕਿਹਾ ਕਿ ਅਗਰ ਹੜ੍ਹ ਪ੍ਰਭਾਵਿਤਾਂ ਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਪੈਂਦੀ ਹੈ ਤਾਂ ਭਾਜਪਾ ਇਸ ਲਈ ਤਿਆਰ ਹੈ ਅਤੇ ਮੋਢੇ ਨਾਲ ਮੋਢਾ ਲਾ ਕੇ ਜ਼ਰੂਰਤਮੰਦਾਂ ਦੇ ਨਾਲ ਖੜੀ ਹੈ। ਉਹਨਾਂ ਦੱਸਿਆ ਕਿ ਅੱਜ ਰਾਹਤ ਸਮੱਗਰੀ ਵੱਖ-ਵੱਖ ਪਿੰਡਾਂ ਵਿੱਚ ਲੋੜਵੰਦਾਂ ਵਿੱਚ ਵੰਡੀ ਗਈ ਹੈ। ਇਸ ਮੌਕੇ ਉਹਨਾਂ ਦੇ ਨਾਲ ਸਰਪੰਚ ਠਾਕੁਰ ਲਖਨਵੀਰ ਸਿੰਘ, ਵਿਜੇ ਸੇਠੀ, ਠਾਕੁਰ ਜੈਦੀਪ ਸਿੰਘ, ਜ਼ਿਲ੍ਹਾ ਮਹਾਮੰਤਰੀ ਰਘੁਨਾਥ ਸਿੰਘ, ਸੁਭਾਸ਼, ਸ਼ੰਭੂ ਪਾਰਤੀ, ਸ਼ਿਵਰਾਮ, ਡਾਕਟਰ ਰਜਿੰਦਰ ਬਿੱਟੂ, ਉਪਿੰਦਰ ਠਾਕਰ, ਸਰਪੰਚ ਮਨਜਿੰਦਰ ਸਿੰਘ, ਗੁਰਨਾਮ ਸਿੰਘ, ਸਰਪੰਚ ਅਨੂਪ, ਸੰਮਤੀ ਮੈਂਬਰ ਜਤਿੰਦਰ ਮੋਨੂ, ਹੁਸ਼ਿਆਰ, ਸੋਮਾ, ਜੋਤੀ ਸਿੰਘ, ਰਕੇਸ਼, ਵੱਖ-ਵੱਖ ਸਰਪੰਚਾਂ, ਪਾਰਟੀ ਆਗੂਆਂ ਅਤੇ ਵਰਕਰਾਂ ਵੱਲੋਂ ਵਿਸ਼ੇਸ਼ ਸੇਵਾ ਨਿਭਾਈ ਗਈ। News Charda Punjab ਦੇ ਲਈ ਧਰਮਚੰਦ ਮੁਕੇਰੀਆਂ।
ਅੱਜ ਅਸੀਂ ਹੜ੍ਹ ਪੀੜਤਾਂ ਨੂੰ ਸਮਾਨ ਵੰਡਣ ਵਾਸਤੇ ਟਰਾਲੀਆਂ ਲੱਦੀਆਂ ਹੈਗੀਆਂ ਔਰ ਇਹ ਜਿਹੜੇ ਪਿੰਡਾਂ ਦੇ ਵਿੱਚ ਹੜ੍ਹ ਆਇਆ, ਇਹ ਟਰਾਲੀਆਂ ਉਹਨਾਂ ਪਿੰਡਾਂ ਦੇ ਵਿੱਚ ਸਪਲਾਈ ਕਰਨ ਲਈ ਅਸੀਂ ਅੱਜ ਭਾਰਤੀ ਜਨਤਾ ਪਾਰਟੀ ਮੁਕੇਰੀਆਂ ਵੱਲੋਂ, ਜ਼ਿਲ੍ਹੇ ਹੁਸ਼ਿਆਰਪੁਰ ਵੱਲੋਂ ਅਸੀਂ ਲਿਜਾ ਰਹੇ ਹਾਂ, ਤਾਂ ਕਿ ਇਹਨਾਂ ਥੈਲਿਆਂ ਦੇ ਵਿੱਚ ਹਰ ਤਰ੍ਹਾਂ ਦੀ ਚੀਜ਼ ਹੈ, ਹਰ ਜ਼ਰੂਰਤ ਦੀ ਹਰ ਚੀਜ਼ ਪਾਈ ਦੀ ਹੈ ਔਰ ਸਾਰੇ ਅ, ਜਿਹੜਾ ਹੈਗਾ ਸਭ ਤੋਂ ਵਧੀਆ ਸਮਾਨ ਬਿਸਕੁਟਾਂ ਤੱਕ ਇਹ 'ਚ ਪਾਇਆ ਦਾ। ਇਸ ਕਰਕੇ ਇਹ ਸਾਰਿਆਂ ਨੂੰ ਹੜ੍ਹ ਰਾਹਤ ਵਾਸਤੇ ਇਹ ਸਾਰੇ ਬੰਦਿਆਂ ਨੂੰ ਅਸੀਂ ਦੇਣ ਜਾ ਰਹੇ ਹਾਂ। ਇਹਦੇ ਨਾਲ ਅਸੀਂ ਸਾਰਾ ਅਸੀਂ ਆਸ ਕਰਦੇ ਹਾਂ ਕਿ ਇਹ ਪਾਣੀ ਜਿਹੜਾ ਘਟ ਗਿਆ, ਉਹਦੇ ਉਪਰਾਲੇ ਅਸੀਂ ਬਾਅਦ ਚ ਕਰਾਂਗੇ। ਇਹ ਹਾਲੇ ਤੱਕ ਅਸੀਂ ਹੜ੍ਹ ਰਾਹਤ ਦਾ ਸਮਾਨ ਦੇਣ ਜਾ ਰਹੇ ਹਾਂ।
ਮੁਕੇਰੀਆਂ ਵਿਧਾਨ ਸਭਾ ਦੇ ਲਗਭਗ ਛੇ ਪਿੰਡ ਹੜ੍ਹ ਤੋਂ ਪੀੜਿਤ ਨੇ, ਜਿਨ੍ਹਾਂ ਦਾ ਅਸੀਂ ਲਗਾਤਾਰ ਮੋਨੀਟਰ ਕਰ ਰਹੇ ਸੀਗੇ। ਅੱਜ ਉਹਨਾਂ ਛੇਆਂ ਪਿੰਡਾਂ 'ਚ, ਜਿਹਦੇ 'ਚ ਆਪਾਂ ਕਹਿ ਸਕਦੇ ਹਾਂ ਕੋਲੀਆਂ ਚਾਰ ਸੌ ਅਠਾਰਾਂ, ਮੋਤਲਾ, ਹਲੇੜ, ਔਰ ਮਤਾਪੁਰ, ਇਹਨਾਂ ਪਿੰਡਾਂ ਦੀ ਹਾਲਤ ਕਾਫੀ ਨਾਜ਼ੁਕ ਹੈ, ਕਾਫੀ ਗੰਭੀਰ ਹੈ, ਜਿਹਨੂੰ ਦੇਖਦਿਆਂ ਹੋਇਆਂ ਭਾਰਤੀ ਜਨਤਾ ਪਾਰਟੀ ਹੁਸ਼ਿ- ਹੁਸ਼ਿਆਰਪੁਰ ਦਿਹਾਤੀ ਜ਼ਿਲ੍ਹੇ ਨੇ ਇੱਕ ਉਪਰਾਲਾ ਕੀਤਾ ਹੈ, ਜਿਹਦੇ ਲਈ ਅੱਜ ਆਪਾਂ ਲਗਭਗ ਛੇ ਸੌ ਪੈਕਟ ਫੂਡ ਦੇ, ਦਵਾਈਆਂ ਦੇ, ਆਟਾ, ਦਾਲ, ਹਰ ਚੀਜ਼ ਜਿਹੜੀ ਲੋੜੀਂਦੀ ਹੈ ਓਡੋਮਾਸ ਤੱਕ, ਉਹ ਸਾਰੀਆਂ ਮੱਛਰਦਾਨੀਆਂ ਸਮੇਤ ਲੈ ਕੇ ਤਿੰਨ ਟਰਾਲੀਆਂ, ਜਿਹਦੇ ਚ ਲਗਭਗ ਅੱਠ ਨੌਂ ਲੱਖ ਰੁਪਏ ਦਾ ਮਟੀਰੀਅਲ ਹੈ, ਜਿਹੜਾ ਹੁਸ਼ਿਆਰਪੁਰ ਜ਼ਿਲ੍ਹਾ ਦਿਹਾਤੀ ਦੇ ਸਹਿਯੋਗ ਨਾਲ ਅੱਜ ਉਹਨਾਂ ਪਿੰਡਾਂ ਦੇ ਹੜ੍ਹ ਪੀੜਤਾਂ ਵਾਸਤੇ ਇੱਕ ਛੋਟਾ ਜਿਹਾ ਹੀ ਰਾਹਤ ਭਾਰਤੀ ਜਨਤਾ ਪਾਰਟੀ ਵੱਲੋਂ ਦੇਣ ਦਾ ਉਪਰਾਲਾ ਕਰ ਰਹੇ ਹਾਂ। ਅਸੀਂ ਲਗਾਤਾਰ ਉਹਨਾਂ ਪਿੰਡਾਂ ਦੇ ਸਰਪੰਚਾਂ ਨਾਲ, ਉਹਨਾਂ ਪਿੰਡ ਦੇ ਵਾਸੀਆਂ ਨਾਲ ਇਨ ਟੱਚ ਹੈ। ਜਿਹੜੀ ਵੀ ਚੀਜ਼ ਦੀ ਜ਼ਰੂਰਤ ਉਹਨਾਂ ਨੂੰ ਹੈਗੀ ਹੈ, ਚਾਹੇ ਹਰੇ ਚਾਰੇ ਦੀ ਹੈ, ਚਾਹੇ ਸੁੱਕੇ ਚਾਰੇ ਦੀ ਹੈ, ਚਾਹੇ ਖਾਣ ਪੀਣ ਦੀ ਹੈ, ਜੋ ਵੀ ਜ਼ਰੂਰਤ ਉਹਨਾਂ ਪਿੰਡਾਂ ਵੱਲੋਂ ਸਾਨੂੰ ਦੱਸੀ ਜਾਏਗੀ, ਉਹ ਉਹਦੇ ਲਈ ਅਸੀਂ ਹਰ ਉਪਰਾਲਾ ਭਾਰਤੀ ਜਨਤਾ ਪਾਰਟੀ ਵੱਲੋਂ ਕਰ ਰਹੇ ਹਾਂ, ਤਾਂ ਕਿ ਇਹ ਸਾਡੇ ਆਪਣੇ ਲੋਕ ਹੈ ਜਿਹੜੇ ਇਸ ਵੇਲੇ ਹੜ੍ਹ ਨਾਲ ਪੀੜਤ ਆ, ਅਸੀਂ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ, ਕਿਉਂਕਿ ਸਾਡੇ ਭਾਰਤੀ ਜਨਤਾ ਪਾਰਟੀ ਦੇ ਦੇਸ਼ ਦੇ ਸਰਮੌਰ ਪ੍ਰਧਾਨ ਮੰਤਰੀ ਦਾ ਇੱਕ ਨਾਰਾ ਹੈ ਕਿ ਸਬਕਾ ਸਾਥ, ਸਬਕਾ ਵਿਕਾਸ ਤੇ ਸਬਕਾ ਸਾਥ। ਉਹਦੇ ਤਹਿਤ ਹੀ ਅੱਜ ਆਪਾਂ ਇਹ ਉਪਰਾਲਾ ਕਰ ਰਹੇ ਹਾਂ ਔਰ ਜੋ ਵੀ ਜ਼ਰੂਰਤ ਉੱਥੇ ਹੋਏਗੀ, ਉਹਨੂੰ ਆਪਾਂ ਪੂਰਾ ਕਰਾਂਗੇ। ਐਸਾ ਦਿਸ਼ਾ ਨਿਰਦੇਸ਼ ਸਾਨੂੰ ਸਾਡੇ ਪ੍ਰਦੇਸ਼ ਵੱਲੋਂ ਵੀ ਔਰ ਸਾਡੇ ਦੇਸ਼ ਦੇ ਸਰਮੌਰ ਪ੍ਰਧਾਨ ਮੰਤਰੀ ਜੀ ਵੱਲੋਂ ਵੀ ਆਇਆ ਕਿ ਹਰ ਆਦਮੀ, ਹਰ ਵਿਅਕਤੀ ਜਿਹੜਾ ਲੋੜਵੰਦ ਹੈ, ਉਹਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਭਾਰਤੀ ਜਨਤਾ ਪਾਰਟੀ ਖੜੀ ਰਹੇਗੀ। ਔਰ ਇਸ ਤੋਂ ਬਾਅਦ ਵੀ ਜਿਹੜੀ ਸਮੱਸਿਆਵਾਂ ਪਿੰਡਾਂ 'ਚ ਪਾਣੀ ਥੱਲੇ ਉਤਰਨ ਤੋਂ ਬਾਅਦ ਆਏਗੀ, ਉਹਦੇ ਲਈ ਵੀ ਆਪਾਂ ਹਰ ਉਪਰਾਲਾ, ਚਾਹੇ ਪਿੰਡ 'ਚ ਸਫਾਈ ਅਭਿਆਨ ਚਲਾਉਣਾ ਹੋਵੇ, ਚਾਹੇ ਪਿੰਡਾਂ 'ਚ ਮੈਡੀਕਲ ਕੈਂਪ ਲਾਣੇ ਹੋਵੇ, ਜੋ ਜੋ ਡਿਮਾਂਡ ਪਿੰਡਾਂ 'ਚ ਆਏਗੀ, ਉਹ ਪੂਰੀ ਕਰਾਂਗੇ।